2 ਸਾਲਾਂ ਦੇ ਵਿੱਚ 67,000 ਕਰੋੜ ਰੁਪਈਆ ਕਰਜ਼ਾ ਚੁੱਕ ਲਿਆ। ਉਹ ਖਿਡੌਣਾ ਬਣਿਆ, ਸੈਂਟਰ ਦੇ ਹੱਥ ਦਾ ਗੁੱਡਾ ਬਣਿਆ। ਤਾਂ ਹੀ ਤੇ ਕਿਸਾਨਾਂ ਦੇ ਨਾਲ ਕੰਟਰੈਕਟ ਫਾਰਮਿੰਗ ਜਿਹੜਾ ਰਿਜੈਕਟ ਕੀਤਾ ਹੋਇਆ ਸੀ। ਇਹਦੇ ਕੋਲ ਹੈ ਹੀ ਕੁਛ ਨਹੀਂ, ਇਹਦੇ ਪੱਲੇ ਕੱਖ ਨਹੀਂ। ਤੁਸੀਂ ਹਿਸਾਬ ਲਾਓ, ਨਾ ਰੇਤੇ ਚੋਂ, ਨਾ ਐਕਸਾਈਜ਼ ਚੋਂ, ਨਾ ਕੇਬਲ ਚੋਂ, ਇੱਕ ਥਾਂ ਤੋਂ ਮਾਫੀਆ ਖਤਮ ਨਹੀਂ ਹੋਇਆ।
ਪੰਜਾਬ ਸਰਕਾਰ ਦੇ ਪੇਸ਼ ਹੋਣ ਵਾਲੇ ਬਜਟ ਤੋਂ ਪਹਿਲਾਂ Punjab congress ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦੱਸ ਦਈਏ, ਇਸ ਦੌਰਾਨ ਨਵਜੋਤ ਸਿੰਘ ਸਿੱਧੂ ਵੱਲੋਂ ਕਿਸਾਨਾਂ ਦੇ ਮਾਮਲਿਆਂ ਸਮੇਤ ਹੋਰ ਵੀ ਕਈ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਤਿੱਖਾ ਹਮਲਾ ਬੋਲਿਆ ਗਿਆ। ਦੱਸ ਦਈਏ ਕਿ ਬੀਤੀ ਦਿਨੀ ਪਟਿਆਲਾ ਵਿਖੇ ਸਥਿਤ ਆਪਣੀ ਰਿਹਾਇਸ਼ ਤੇ ਮੀਡੀਆ ਨਾਲ ਰੂਬਰੂ ਹੋਏ ਨਵਜੋਤ ਸਿੰਘ ਸਿੱਧੂ ਨੇ ਪੰਜਾਬ ਦੇ ਵਿੱਤੀ ਹਾਲਾਤਾਂ ਨੂੰ ਲੈ ਕੇ ਮਾਨ ਸਰਕਾਰ ਦੇ ਕਾਰਜਕਾਲ ਤੇ ਵੀ ਵੱਡੇ ਸਵਾਲ ਜਿਹੜੇ ਖੜੇ ਕਰ ਦਿੱਤੇ ਨੇ। ਪੰਜਾਬ ਦੀ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਪੰਜਾਬ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਕਿਸੇ ਨੂੰ ਵੀ ਕਾਨੂੰਨ ਦਾ ਕੋਈ ਡਰ ਨਹੀਂ ਰਿਹਾ। ਉਹਨਾਂ ਨੇ ਕਿਹਾ ਕਿ ਪਿਛਲੇ 75 ਸਾਲਾਂ ਦੌਰਾਨ ਪੰਜਾਬ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਅਜਿਹਾ ਨਹੀਂ ਹੋਇਆ ਕਿ ਕਿਸੇ ਸਰਕਾਰ ਨੇ ਇੱਕ ਸਾਲ ਦੇ ਵਿੱਚ 20,000 ਕਰੋੜ ਰੁਪਏ ਦਾ ਕਰਜ਼ਾ ਲਿਆ ਹੋਵੇ। ਪੰਜਾਬ ਦੀ ਪਿੱਠ ਤੋੜਨ ਲਈ ਕਰਜ਼ਾ ਲੈਣ ਲਈ ਪੰਜਾਬ ਸਰਕਾਰ ਨੇ ਇਤਿਹਾਸ ਕਾਇਮ ਕਰ ਦਿੱਤਾ। ਸੁਣੋ ਹੋਰ ਕੀ ਕੁਝ ਬੋਲੇ ਨਵਜੋਤ ਸਿੰਘ ਸਿੱਧੂ।
ਇੱਕ ਐਸੀ ਨਿਕੰਮੀ ਨਿਖੱਟੂ ਸਰਕਾਰ ਆਈ ਹੈ ਜਿਹਨੇ ਇਤਿਹਾਸ ਕਾਇਮ ਕਰਤਾ ਪੰਜਾਬ ਦੀ ਪਿੱਠ ਤੋੜਨ ਵਾਸਤੇ ਕਰਜ਼ਾ ਲੈਣ ਲਈ। ਇਸ ਸਾਲ ਦਾ ਕਰਜ਼ਾ ਉਹ ਮਿਲਾ ਕੇ 36,000 ਕਰੋੜ ਰੁਪਈਆ, 36,000 ਕਰੋੜ ਰੁਪਈਆ ਸਰ। 2 ਸਾਲਾਂ ਦੇ ਵਿੱਚ 67,000 ਕਰੋੜ ਰੁਪਈਆ ਕਰਜ਼ਾ ਚੁੱਕ ਲਿਆ ਉਸ ਸਰਕਾਰ ਨੇ, ਜਿਹੜੇ ਕਹਿੰਦੇ ਸੀਗੇ ਅਸੀਂ ਇਹ ਪੁੱਠੀ ਰਾਹ ਤੇ ਤੁਰੇ ਪੰਜਾਬ ਨੂੰ ਸਿੱਧੀ ਰਾਹ ਪਾਵਾਂਗੇ। ਇਸ ਐਵਰੇਜ ਦੇ ਉੱਤੇ 5 ਸਾਲਾਂ ਦੇ ਵਿੱਚ 1,70,000 ਕਰੋੜ ਰੁਪਈਆ ਕਰਜ਼ਾ ਚੜਾ ਦੇਣਗੇ। ਲਾਸਟ ਤੇ ਹੈ ਪੰਜਾਬ, 50 ਤੇ ਪਹੁੰਚ ਗਈ। That GDP ratio 50, ਤੇ ਜਦੋਂ 60 ਤੇ ਪਹੁੰਚੂ ਸ੍ਰੀਲੰਕਾ, ਤੁਹਾਨੂੰ ਬ੍ਰੈਡ ਨਹੀਂ ਮਿਲਣੀ ਸਹੀ ਲੋਕ ਸਟੇਟਾਂ। ਭਰਾ, ਤੂੰ ਖਿਡੌਣਾ ਬਣਿਆ, ਸੈਂਟਰ ਦੇ ਹੱਥ ਦਾ ਗੁੱਡਾ ਬਣਿਆ। ਤਾਂ ਹੀ ਤੇ ਕਿਸਾਨਾਂ ਦੇ ਨਾਲ ਕੰਟਰੈਕਟ ਫਾਰਮਿੰਗ ਜਿਹੜਾ ਰਿਜੈਕਟ ਕੀਤਾ ਹੋਇਆ ਸੀ, ਉਹਦੇ ਕਾਨੂੰਨ ਬਣਾਉਣਾ ਆਪਣੀ ਵੋਟ ਬੈਂਕ ਪੋਲਿਟਿਕਸ ਖਾਤਰ। ਪੰਜਾਬੀ ਵੀਰੋ, ਕਿ ਸੜਕਾਂ ਬਣਾਉਣ ਤੇ, ਪੁਲ ਬਣਾਉਣ ਤੇ, ਇਹ ਤਾਂ ਪਿਛਲੇ ਉਦਘਾਟਨ ਕਰੀ ਜਾਂਦਾ। ਕਿਤੇ ਝੋਟਿਆਂ ਦਾ ਕਹਿੰਦਾ ਝੋਟੇ ਆਉਣਗੇ ਇੱਥੇ, ਝੋਟੇ ਖਾਂਦੇ, ਉਹ ਉਦਾਂ ਦੇ ਉਦਾਂ ਹੀ ਪਏ ਨੇ। ਇੱਥੇ ਪੰਜ ਪੰਜ ਉਹ ਲੱਗੇ। ਕੈਪੀਟਲ ਐਕਸਪੈਂਡੀਚਰ ਚ ਜਦੋਂ ਸਟੇਟ ਪੈਸੇ ਪਾਉਂਦਾ, ਉਹ ਪੰਜ ਗੁਣੇ ਹੋ ਕੇ ਵਾਪਸ ਆਉਂਦੇ। ਜਿਹੜੇ ਮੁੱਦਿਆਂ ਤੇ ਨਾ ਜਵਾਬ ਨਹੀਂ ਦਿੰਦਾ, ਸੰਤਰਿਆਂ ਦੇ ਜਵਾਬ। ਹਾਂਜੀ, ਇਹਦੇ ਕੋਲ ਹੈ ਹੀ ਕੁਛ ਨਹੀਂ, ਇਹਦੇ ਪੱਲੇ ਕੱਖ ਨਹੀਂ। 1000 ਰੁਪਏ ਜਿਹੜਾ ਬੀਬੀਆਂ ਨੂੰ ਦੇਣੇ ਸੀ, ਉਹ ਦੇ ਨਹੀਂ ਸਕੇ ਕਿਉਂਕਿ ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ ਹੈ ਜੀ। ਐਂ ਸਮਝਦੇ ਆ ਪੰਜਾਬੀ ਹੈ ਜੀ। ਜਿਹੜੀ ਓਲਡ ਪੈਨਸ਼ਨ ਸਕੀਮ ਪਿਓ ਵਾਲੀ ਅਨਾਉਂਸ ਕਰਤੀ, 1-1.5 ਸਾਲ ਹੋ ਗਿਆ ਉਹਨੂੰ ਨੋਟੀਫਾਈ ਨਹੀਂ ਕੀਤੀ।
ਉਹ ਆ ਗਿਆ ਜੀ, ਸ਼ੇਰ ਆ ਗਿਆ ਜੀ। ਹਿਮਾਚਲ ਨੇ ਕਰਕੇ ਉਹ ਮਰੀ, ਦੇ ਕੇ ਉਹ ਮਰੀ। ਇਹ ਸਰਕਾਰਾਂ ਚਲਾਉਣੀਆਂ ਤੇ ਚੁਟਕਲੇ ਸੁਣਾਣੇ ਬਹੁਤ ਫਰਕ ਹੈ ਮਿੱਤਰਾ। 1 ਕਰੋੜ 7 ਲੱਖ ਬੰਦਿਆਂ ਦਾ ਇਲਾਜ ਤੇ ਤੁਸੀਂ ਖਰਚਾ ਕੀਤਾ ਪਰ ਹੈਡ, ਜਿਹਦੇ ਨਾਲੋਂ ਇੱਕ ਪੈਰਾਸੀਟਾਮੋਲ ਦੀ ਗੋਲੀ ਮਹਿੰਗੀ ਹੈ। ਤੇ ਤੁਸੀਂ ਟੈਸਟਾਂ ਦੇ ਜਿਹੜੇ ਖਰਚੇ ਦਿੱਤੇ, ਮੈਂ ਕਹਿੰਦਾ ਇੱਕ ਚੀਜ਼ ਦਾ ਟੈਸਟ ਨਹੀਂ ਹੋ ਸਕਦਾ ਉਹਦੇ ਚ, ਤੇ ਤੁਸੀਂ ਉੱਚੀਆਂ ਉੱਚੀਆਂ ਮਾਰਦੇ ਹੋ ਡੀਂਗਾਂ ਹੈ, ਝੂਠ ਦਾ ਪੁਲਿੰਦਾ ਦੇ। ਕਹਿੰਦਾ ਜੀ ਅਸੀਂ 9000 ਟੀਚਰਾਂ ਨੂੰ ਨੌਕਰੀ ਦੇ ਦਿੱਤੀ। ਕਿੰਨੀ? 9000 ਟੀਚਰਾਂ ਨੂੰ ਨੌਕਰੀ ਦੇ ਦਿੱਤੀ, 8000 ਰਿਟਾਇਰ ਹੋ ਗਏ। ਫੜ ਲਓ ਪੂੰਛ, ਫੜ ਲਓ ਪੂੰਛ। ਦੇਖੋ ਇਹਨਾਂ ਲੋਕਾਂ ਦੀ ਮਤਲਬ ਕਿਸ ਕਦਰ ਗਿਰ ਗਏ ਲੋਕ। ਕਮਾਲ ਤੇਰੀ ਕਮਾਲ। ਤੇ ਉਹ 36,000 ਕਿੱਧਰ ਗਏ? ਹਰੇ ਪੈਨ ਦੀ ਸਿਆਹੀ ਨਾਲ ਤੇਰੀ ਸਿਆਹੀ ਮੁੱਕ ਗਈ? ਕਿੱਥੇ ਆ ਉਹ ਸਿਆਹੀ? ਆਪਦੀਆਂ ਨਜ਼ਰਾਂ 'ਚ ਗਿਰ ਗਏ ਹੋ ਸਰ ਤੁਸੀਂ, ਤੁਹਾਨੂੰ ਚੁੱਕਣ ਵਾਲਾ ਕੋਈ। ਤੁਸੀਂ ਕਹਿੰਦੇ ਹੋ 8,26,000 ਹਾਊਸ ਹੋਲਡਾਂ ਨੂੰ ਅਸੀਂ ਮਨਰੇਗਾ ਦੇਤੀ। ਉਹ ਦਿਹਾੜੀ 100 ਦਿਨਾਂ ਦੀ ਹੈ, ਤੁਸੀਂ 35 36 ਦਿਨਾਂ ਦੀ ਨਹੀਂ ਦਿੱਤੀ। ਜਾ ਇਸੇ ਕਰਕੇ ਸਾਡਾ ਬਜਟ ਜਿਹੜਾ ਹੈ ਉਹ 2 ਲੱਖ ਨਹੀਂ ਪਹੁੰਚਿਆ ਕਦੇ, ਤੇ ਮਹਾਰਾਸ਼ਟਰ ਦਾ ਬਜਟ 5 ਲੱਖ ਕਰੋੜ। ਤੁਰਨ ਦੀ ਤਾਕਤ ਨਹੀਂ, ਨਾਮ ਮਜ਼ਬੂਤ ਖਾਂ, ਪੱਲੇ ਫੁੱਟੀ ਕੌੜੀ ਨਹੀਂ, ਉਹ ਨਾ ਕਰੋੜੀ ਮੱਲ। ਦੱਸ ਕਿੰਨੀ ਮਾਈਨਿੰਗ ਦੇ ਪੈਸੇ ਜਮ੍ਹਾਂ ਕਰਾਏ ਤੁਸੀਂ 2 ਸਾਲਾਂ 'ਚ? 300 ਕਰੋੜ ਸਾਲ ਦਾ, ਸਾਲ ਦਾ 247। ਤੇ ਤੇਰਾ ਸੁਪਰੀਮੋ ਕਹਿੰਦਾ 20,000 ਕਰੋੜ, ਕਿੱਥੇ ਗਿਆ ਉਹ? ਕਿੱਥੇ ਆ ਓਏ ਮਿੱਤਰ ਪਿਆਰੇ? 13,000 ਕਰੋੜ ਰੁਪਏ ਦੇ L1 ਦੇ ਲਾਇਸੈਂਸ। ਮੈਂ ਕਹਿੰਦਾ ਪਿਛਲੇ ਵੀ ਡਿਕਲੇਅਰ ਕਰ, ਜਿਹੜਾ ਚੋਰ ਆ ਕਰ। ਤੂੰ ਦਮਕ ਜੇ ਮਾਰਦਾ ਰਹਿਣਾ, ਕਾਰਵਾਈ ਕਰਨਾ, ਕਰ ਕਾਰਵਾਈ। ਤੁਸੀਂ ਜਦੋਂ ਕੰਪੇਅਰ ਕਰੋਗੇ, ਅਸੀਂ 2000 ਕਰੋੜ ਤੇ, ਤਾਮਿਲਨਾਡੂ 2000 ਕਰੋੜ ਤੇ 2002 ਚ, ਅੱਜ ਉਹ 45,000 ਕਰੋੜ ਤੇ। ਤੁਸੀਂ ਹਿਸਾਬ ਲਾਓ, ਨਾ ਰੇਤੇ ਚੋਂ, ਨਾ ਐਕਸਾਈਜ਼ ਚੋਂ, ਨਾ ਕੇਬਲ ਚੋਂ, ਇੱਕ ਥਾਂ ਤੋਂ ਮਾਫੀਆ ਖਤਮ ਨਹੀਂ ਹੋਇਆ। ਤੇ ਤੂੰ ਤਾਂ ਕਹਿੰਦਾ ਜ਼ਮੀਨਾਂ ਛਡਾਏਗਾ, ਤੈਨੂੰ ਲਾਇਸੈਂਸ ਦਿੱਤਾ ਜਸਟਿਸ ਕੁਲਦੀਪ। ਹੈ ਦਮ ਚੀਫ ਮਿਨਿਸਟਰ ਨੂੰ ਫੜਨ ਦਾ? ਹੈ ਦਮ ਕਾਰਵਾਈ ਕਰਨ ਦਾ? ਕਾਹਦਾ ਬਜਟ ਪੇਸ਼ ਕਰਦੇ ਹੋ? ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗਾ ਘਰ ਨੰਗ ਆਏ ਸਵਾ ਲਿਆਏ ਛਾਣ ਕੇ। ਹੈ ਦਮ? ਦੇ ਜਵਾਬ। ਪੰਜਾਬ ਦਾ ਫਿਊਚਰ ਐਟ ਸਟੇਕ ਹੈ, ਬਿਲਕੁਲ ਫਾਈਨੈਂਸ਼ੀਅਲ ਐਮਰਜੈਂਸੀ ਦੀ ਕਗਾਰ ਦੇ ਉੱਤੇ।